Hot News India ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪੰਜਾਬ ਦੇ ਲੋਕਾਂ ਦੇ ਲਈ ਇਹ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਪੰਜਾਬ ਦੇ ਮੌਸਮ ਦਾ ਮਿਜਾਜ਼ ਬਦਲਣ ਵਾਲਾ ਹੈ। ਜਿੱਥੇ ਕਾਫੀ ਦਿਨਾਂ ਤੋਂ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਮੌਸਮ ਦੇ ਵਿੱਚ ਲੋਕਾਂ ਨੂੰ ਰਾਹਤ ਮਿਲਣ ਵਾਲੀ ਹੈ, ਮੌਸਮ ਠੰਡਾ ਹੋਣ ਵਾਲਾ ਹੈ। ਇੱਕ ਵਾਰ ਫੇਰ ਤੋਂ ਬਾਰਿਸ਼ ਜਿਹੜੀ ਹੈ ਉਹ ਪਏਗੀ ਤੇ ਲੋਕਾਂ ਨੂੰ ਜਿਹੜੀ ਗਰਮੀ ਤੋਂ ਰਾਹਤ ਮਿਲੇਗੀ। ਤੁਹਾਨੂੰ ਦੱਸ ਦਈਏ ਕਿ ਮੌਨਸੂਨ ਜਿਹੜੇ ਨੇ ਉਹ ਬਹੁਤ ਜਲਦੀ ਹੀ ਦਸਤਕ ਦੇਣ ਵਾਲੇ ਨੇ ਪੰਜਾਬ ਦੇ ਵਿੱਚ। ਪੰਜਾਬ, ਹਰਿਆਣਾ, ਹਿਮਾਚਲ ਸਾਰੇ ਥਾਵਾਂ ਤੇ ਮੌਸਮ ਬਿਲਕੁਲ ਠੰਡਾ ਹੋਣ ਵਾਲਾ ਹੈ। ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਤਾਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਉੱਥੇ ਇਹ ਮੀਂਹ ਬਹੁਤ ਜਲਦੀ ਪੰਜਾਬ ਦੇ ਵਿੱਚ ਪੈਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਪ੍ਰੀ ਮੌਨਸੂਨ ਪੰਜਾਬ ਦੇ ਵਿੱਚ ਦਸਤਕ ਦੇ ਸਕਦੇ ਹਨ। ਕੱਲ੍ਹ ਯਾਨੀ ਸਤਾਈ ਤਰੀਕ ਤੋਂ ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋਵੇਗੀ ਅਤੇ ਉਸ ਤੋਂ ਬਾਅਦ ਅਠਾਈ ਅਤੇ ਉਨੱਤੀ ਤਰੀਕ ਤੱਕ ਪੂਰੀ ਤਰੀਕੇ ਦੇ ਨਾਲ ਮੌਨਸੂਨ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਪਹੁੰਚ ਜਾਵੇਗਾ ਅਤੇ ਬਾਰਿਸ਼ ਜਿਹੜੀ ਹੈ ਲੋਕਾਂ ਨੂੰ ਦੇਖਣ ਨੂੰ ਮਿਲੇਗੀ, ਜਿਸ ਦੇ ਨਾਲ ਤਾਪਮਾਨ ਦੇ ਵਿੱਚ ਹਲਕੀ ਗਿਰਾਵਟ ਦਰਜ ਕੀਤੀ ਜਾਵੇਗੀ। ਜੇਕਰ ਹਰਿਆਣਾ ਦੀ ਗੱਲ ਕਰੀਏ ਤਾਂ ਉੱਥੇ ਮੌਸਮ ਸੁਹਾਵਣਾ ਬਣਿਆ ਹੋਇਆ ਹੈ। ਮੌਸਮ ਦੇ ਵਿੱਚ ਇੱਕ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ ਤੇ ਹਰਿਆਣਾ ਦੇ ਵਿੱਚ ਵੀ ਮੀਂਹ ਪੈਣ ਦੇ ਆਸਾਰ ਹਨ। ਹਰਿਆਣਾ ਦੇ ਵਿੱਚ ਅੱਜ ਤੋਂ ਵੀ ਮੀਂਹ ਪੈ ਸਕਦਾ ਹੈ ਤੇ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਵੇਗੀ। ਸਤਾਈ ਤਰੀਕ ਨੂੰ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਤੋਂ ਬਾਅਦ ਅਠਾਈ ਤਰੀਕ ਨੂੰ ਮੀਂਹ ਪਵੇਗਾ ਅਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤੀਹ ਅਤੇ ਇੱਕ ਜੁਲਾਈ ਤੱਕ ਪੂਰੇ ਤਰੀਕੇ ਦੇ ਨਾਲ ਮੌਨਸੂਨ ਪੰਜਾਬ ਦੇ ਵਿੱਚ ਪਹੁੰਚ ਜਾਣਗੇ ਤੇ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੇਗੀ। ਕਾਫੀ ਦਿਨਾਂ ਤੋਂ ਭਖਦੀ ਹੋਈ ਗਰਮੀ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਗਰਮੀ ਕਾਰਨ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਸਨ। ਲੋਕਾਂ ਨੂੰ ਇਹੀ ਆਸ ਸੀ ਕਿ ਜਦੋਂ ਬਾਰਿਸ਼ ਆਵੇਗੀ ਅਤੇ ਮੌਸਮ ਦੇ ਵਿੱਚ ਬਦਲਾਵ ਆਵੇਗਾ ਤਾਂ ਹੀ ਥੋੜੀ ਰਾਹਤ ਮਿਲੇਗੀ, ਤਾਂ ਉਹ ਹੁਣ ਸਮਾਂ ਆ ਚੁੱਕਾ ਹੈ, ਕਿਉਂਕਿ ਮੌਨਸੂਨ ਜਿਹੜੇ ਨੇ ਹਿਮਾਚਲ ਦੇ ਵਿੱਚ ਇਸ ਵੇਲੇ ਸਭ ਤੋਂ ਜ਼ਿਆਦਾ ਮੀਂਹ ਦਰਜ ਕੀਤਾ ਜਾ ਰਿਹਾ ਹੈ। ਹਿਮਾਚਲ ਦੇ ਵਿੱਚ ਮੌਨਸੂਨ ਨੇ ਆਪਣਾ ਅਸਰ ਦਿਖਾਣਾ ਸ਼ੁਰੂ ਕਰ ਦਿੱਤਾ ਹੈ। ਹਿਮਾਚਲ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ ਹੈ ਤੇ ਪੰਜਾਬ ਦੇ ਵਿੱਚ ਵੀ ਦੋ ਦਿਨ ਪਹਿਲਾਂ ਮੌਸਮ ਦੇ ਵਿੱਚ ਥੋੜੀ ਗਿਰਾਵਟ ਦਰਜ ਕੀਤੀ ਗਈ ਸੀ, ਪਰ ਜੇਕਰ ਦੋ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਦੋ ਦਿਨਾਂ ਤੋਂ ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਦਾ ਅਲਰਟ ਜਾਰੀ ਹੈ। ਉੱਥੇ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਤੋਂ ਅੱਠ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਉਹ ਮੀਂਹ ਦਾ ਅਲਰਟ ਜਾਰੀ ਕੀਤਾ ਹੈ ਤੇ ਪੰਜਾਬ ਦੇ ਵਿੱਚ ਮੌਸਮ ਬਦਲਣ ਵਾਲਾ ਹੈ। ਮੌਸਮ ਦਾ ਮਿਜਾਜ਼ ਬਦਲਣ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲੇਗੀ ਅਤੇ ਬਾਰਿਸ਼ ਜਿਹੜੀ ਹੈ, ਮੌਸਮ ਵਿਭਾਗ ਦੇ ਵੱਲੋਂ ਇਹ ਜਾਣਕਾਰੀ ਕਾਫੀ ਸਮਾਂ ਪਹਿਲਾਂ ਹੀ ਸਾਂਝੀ ਕਰ ਦਿੱਤੀ ਗਈ ਸੀ, ਜਿੱਥੇ ਮੌਸਮ ਵਿਭਾਗ ਦਾ ਕਹਿਣਾ ਸੀ ਕਿ ਮੌਨਸੂਨ ਇਸ ਮਹੀਨੇ ਦੇ ਅਖੀਰ ਤੱਕ ਦਸਤਕ ਦੇ ਸਕਦੇ ਹਨ। ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਲੋਕਾਂ ਨੂੰ ਭਖਦੀ ਹੋਈ ਗਰਮੀ ਦਾ ਸਾਹਮਣਾ ਕਰਨਾ ਪਿਆ। ਇਸ ਗਰਮੀ ਦੇ ਵਿੱਚ ਕਈ ਲੋਕ ਇਸ ਦੁਨੀਆ ਨੂੰ ਅਲਵਿਦਾ ਵੀ ਕਹਿ ਗਏ। ਹੀਟ ਵੇਵ ਦਾ ਅਲਰਟ ਜ਼ਿਆਦਾਤਰ ਜਾਰੀ ਰਿਹਾ, ਪਰ ਹੁਣ ਲੋਕਾਂ ਨੂੰ ਗਰਮੀ ਤੋਂ ਵੱਡੀ ਰਾਹਤ ਮਿਲਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਪ੍ਰੀ ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ। ਕੱਲ੍ਹ ਸਤਾਈ ਤਰੀਕ ਦੀ ਗੱਲ ਕਰੀਏ ਤਾਂ ਕੱਲ੍ਹ ਜਿਹੜੀ ਹੈ ਹਲਕੀ ਤੋਂ ਦਰਮਿਆਨੀ ਬਾਰਿਸ਼ ਦੇਖਣ ਨੂੰ ਮਿਲੇਗੀ। ਅਠਾਈ ਤਰੀਕ ਨੂੰ ਵੀ ਹਲਕੀ ਤੋਂ ਦਰਮਿਆਨੀ ਬਾਰਿਸ਼ ਦਰਜ ਕੀਤੀ ਗਈ ਹੈ। ਉਸ ਤੋਂ ਬਾਅਦ ਤੀਹ ਤਰੀਕ ਤੱਕ ਪੂਰੇ ਤਰੀਕੇ ਦੇ ਨਾਲ ਭਾਰੀ ਮੀਂਹ ਦੇਖਣ ਨੂੰ ਮਿਲੇਗਾ ਪੰਜਾਬ ਦੇ ਵਿੱਚ, ਜਿਸ ਕਰਕੇ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨਾਂ ਤੱਕ ਲੋਕਾਂ ਨੂੰ ਵੱਡੀ ਰਾਹਤ ਮਿਲੇਗੀ। ਅਗਲੇ ਕੁਝ ਦਿਨਾਂ ਤੱਕ ਲੋਕਾਂ ਨੂੰ ਗਰਮੀ ਨਹੀਂ ਦੇਖਣ ਨੂੰ ਮਿਲੇਗੀ, ਜਿਸ ਕਾਰਨ ਤਾਪਮਾਨ ਦੇ ਵਿੱਚ ਹਲਕੀ ਗਿਰਾਵਟ ਵੀ ਦਰਜ ਕੀਤੀ ਜਾਵੇਗੀ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਇੱਕ ਦੋ ਦਿਨ ਵਿੱਚ ਦਿੱਲੀ, ਪੰਜਾਬ ਅਤੇ ਹਰਿਆਣਾ ਵਿੱਚ ਮੌਨਸੂਨ ਦੀ ਐਂਟਰੀ ਹੋਣ ਵਾਲੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਹੀ ਪੰਜਾਬ ਵਿੱਚ ਮੌਸਮ ਬਦਲ ਗਿਆ ਹੈ। ਸੂਬੇ ਦੇ ਵੱਡੀ ਗਿਣਤੀ ਇਲਾਕਿਆਂ ਵਿੱਚ ਅੱਜ ਸਵੇਰ ਤੋਂ ਹੀ ਸੰਘਣੇ ਬੱਦਲ ਛਾਏ ਹੋਏ ਹਨ। ਦਿੱਲੀ ਐਨਸੀਆਰ ਵਿੱਚ ਰਹਿਣ ਵਾਲੇ ਲੋਕਾਂ ਲਈ ਇੱਕ ਵੱਡੀ ਖਬਰ ਹੈ, ਕਹਿਰ ਦੀ ਗਰਮੀ ਤੋਂ ਰਾਹਤ ਦਾ ਸਮਾਂ ਆ ਗਿਆ ਹੈ। ਮੌਸਮ ਵਿਭਾਗ ਅਨੁਸਾਰ ਅੱਜ ਬੁੱਧਵਾਰ ਦੁਪਹਿਰ ਤੋਂ ਬਾਅਦ ਬਾਰਿਸ਼ ਨਾਲ ਗਰਮੀ ਤੋਂ ਰਾਹਤ ਮਿਲੇਗੀ। ਅਗਲੇ ਸੱਤ ਦਿਨਾਂ ਤੱਕ ਮੌਸਮ ਲਗਭਗ ਅਜਿਹਾ ਹੀ ਰਹੇਗਾ, ਜਿਸ ਕਾਰਨ ਪਾਰੇ 'ਚ ਗਿਰਾਵਟ ਦਰਜ ਕੀਤੀ ਜਾਵੇਗੀ। ਵੱਧ ਤੋਂ ਵੱਧ ਤਾਪਮਾਨ ਚਾਲੀ ਡਿਗਰੀ ਤੋਂ ਹੇਠਾਂ ਰਹੇਗਾ ਅਤੇ ਘੱਟੋ-ਘੱਟ ਤਾਪਮਾਨ ਸਤਾਈ ਡਿਗਰੀ ਤੱਕ ਪਹੁੰਚ ਸਕਦਾ ਹੈ। ਮੌਸਮ ਵਿਭਾਗ ਅਨੁਸਾਰ ਬੁੱਧਵਾਰ ਦੁਪਹਿਰ ਤੋਂ ਬਾਅਦ ਮੌਸਮ ਵਿੱਚ ਅਚਾਨਕ ਤਬਦੀਲੀ ਦਰਜ ਕੀਤੀ ਜਾ ਸਕਦੀ ਹੈ ਅਤੇ ਤੇਜ਼ ਹਵਾਵਾਂ ਦੇ ਨਾਲ ਧੂੜ ਭਰੀ ਹਨੇਰੀ ਅਤੇ ਮੀਂਹ ਪੈਣ ਦੀ ਪੂਰੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਅੰਕੜਿਆਂ ਅਨੁਸਾਰ ਛੱਬੀ ਜੂਨ ਨੂੰ ਵੱਧ ਤੋਂ ਵੱਧ ਤਾਪਮਾਨ, ਜਦੋਂ ਕਿ ਘੱਟੋ-ਘੱਟ ਤਾਪਮਾਨ ਬੱਤੀ ਡਿਗਰੀ ਰਹਿਣ ਦਾ ਅਨੁਮਾਨ ਹੈ। ਤੇਜ਼ ਤੂਫਾਨ ਦੇ ਨਾਲ-ਨਾਲ ਭਾਰੀ ਮੀਂਹ ਪੈਣ ਦੀ ਵੀ ਸੰਭਾਵਨਾ ਹੈ। ਮੌਸਮ ਵਿਭਾਗ ਨੇ ਕਿਹਾ ਹੈ ਕਿ ਸਤਾਈ ਜੂਨ ਤੋਂ ਦੋ ਜੁਲਾਈ ਤੱਕ ਰੋਜ਼ਾਨਾ ਵੱਧ ਤੋਂ ਵੱਧ ਅਤੇ ਘੱਟੋ-ਘੱਟ ਤਾਪਮਾਨ ਵਿੱਚ ਇੱਕ ਇੱਕ ਡਿਗਰੀ ਦੀ ਗਿਰਾਵਟ ਦਰਜ ਕੀਤੀ ਜਾਵੇਗੀ ਅਤੇ ਸੱਤ ਦਿਨਾਂ ਤੱਕ ਮੀਂਹ ਅਤੇ ਤੂਫਾਨ ਦੀ ਸੰਭਾਵਨਾ ਹੈ। ਵੈਸਟਰਨ ਡਿਸਟਰਬੈਂਸ ਕਾਰਨ ਮੌਸਮ 'ਚ ਇਹ ਅਚਾਨਕ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਵਿਭਾਗ ਦੇ ਵਿਗਿਆਨੀਆਂ ਅਨੁਸਾਰ ਮੌਨਸੂਨ ਪੱਛਮੀ ਉੱਤਰ ਪ੍ਰਦੇਸ਼ ਦੇ ਕਈ ਜ਼ਿਲ੍ਹਿਆਂ ਵਿੱਚ ਪਹੁੰਚ ਗਿਆ ਹੈ ਅਤੇ ਜਲਦੀ ਹੀ ਪੂਰੇ ਪੱਛਮੀ ਉੱਤਰ ਪ੍ਰਦੇਸ਼ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਮੌਨਸੂਨ ਆਉਣ ਵਾਲੇ ਅਠਤਾਲੀ ਘੰਟਿਆਂ ਵਿੱਚ ਐਨਸੀਆਰ ਸਮੇਤ ਪੂਰੇ ਪੱਛਮੀ ਉੱਤਰ ਪ੍ਰਦੇਸ਼ ਨੂੰ ਪ੍ਰਭਾਵਿਤ ਕਰੇਗਾ। ਇਸ ਸਮੇਂ ਲੋਕਾਂ ਨੂੰ ਭਾਰੀ ਗਰਮੀ ਅਤੇ ਹਿਊਮਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿਛਲੇ ਦੋ ਦਿਨਾਂ ਤੋਂ ਪਾਰੇ 'ਚ ਗਿਰਾਵਟ ਦਰਜ ਕੀਤੀ ਗਈ ਹੈ। ਇਹ ਇਕਤਾਲੀ ਡਿਗਰੀ ਦੇ ਆਸ-ਪਾਸ ਬਣਿਆ ਹੋਇਆ ਹੈ। ਮੰਨਿਆ ਜਾ ਰਿਹਾ ਹੈ ਕਿ ਮੌਨਸੂਨ ਤੀਹ ਜੂਨ ਤੋਂ ਹੀ ਐਨਸੀਆਰ ਵਿੱਚ ਦਸਤਕ ਦੇਵੇਗਾ, ਪਰ ਇਸ ਦੇ ਕੁਝ ਦਿਨ ਪਹਿਲਾਂ ਆਉਣ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲਣ ਵਾਲੀ ਹੈ।
ਪੰਜਾਬ 'ਚ ਲੋਕਾਂ ਨੂੰ ਮੌਸਮ ਤੋਂ ਫਿਰ ਤੋਂ ਰਾਹਤ ਮਿਲਣ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਅਠਾਈ, ਉਨੱਤੀ, ਤੀਹ ਨੂੰ ਬਾਰਿਸ਼ ਭਾਰੀ ਹੋ ਸਕਦੀ ਹੈ। ਮੌਸਮ ਵਿਗਿਆਨੀ ਕੁਲਵਿੰਦਰ ਕੌਰ ਗਿੱਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਮੈਮ, ਕਿੱਦਾਂ ਦਾ ਮੌਸਮ ਦੇ ਵਿੱਚ ਹੁਣ ਰਾਹਤ ਮਿਲਣ ਜਾ ਰਹੀ, ਜਿਹੜੀ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਹੈ?
ਹਾਂਜੀ, ਜਿਸ ਤਰ੍ਹਾਂ ਕਿ ਦੇਖਿਆ ਗਿਆ ਕਿ ਜਿਹੜੀ ਮੌਨਸੂਨ ਦੀ ਪ੍ਰੋਗਰੈਸ ਹੈ, ਉਹ ਕਾਫੀ ਅੱਛੀ ਹੋ ਰਹੀ ਹੈ। ਜੇ ਅਸੀਂ ਪਿੱਛੇ ਦੇਖਦੇ ਹੈਗੇ ਹਾਂ ਤਾਂ ਸਾਡੇ ਕੋਲ ਜਿਵੇਂ ਸੈਂਟਰਲ ਇੰਡੀਆ ਤੱਕ ਜਿਹੜੀ ਮੌਨਸੂਨ ਹੈ, ਉਹਦੀ ਪਹੁੰਚ ਹੋ ਚੁੱਕੀ ਹੈ ਔਰ ਉਮੀਦ ਕਰਦੇ ਹਾਂ ਕਿ ਟਾਈਮ ਨਾਲ ਹੀ ਔਰ ਜਾਂ ਕਹਿ ਸਕਦੇ ਹਾਂ ਕਿ ਆਪਾਂ ਜੁਲਾਈ ਦੇ ਪਹਿਲੇ ਹਫਤੇ ਜਿਹੜੀ ਮੌਨਸੂਨ ਹੈ, ਪੰਜਾਬ ਦੇ ਵਿੱਚ ਦਸਤਕ ਦੇ ਦੇਗੀ, ਜਿਹੜੀ ਕਿ ਨਾਰਮਲੀ ਜਿਹੜਾ ਪੰਜਾਬ ਦੇ first sorry first week of July ਹੀ ਸਾਡੇ ਕੋਲ ਨਾਰਮਲ ਇਹਦੀ ਡੇਟ ਹੈਗੀ ਹੈ। ਸੋ ਇਸ ਵਾਰ ਕਾਫੀ ਸੰਭਾਵਨਾ ਹੈਗੀ ਹੈ ਕਿ ਮੌਨਸੂਨ ਜਿਹੜੀ ਹੈ, ਉਹ ਟਾਈਮ ਨਾਲ ਆਏਗੀ ਔਰ ਅੱਛੀ ਗੁੱਡ ਮੌਨਸੂਨ ਸੀਜ਼ਨ ਸਾਡੇ ਕੋਲ ਐਕਸਪੈਕਟ ਕੀਤਾ ਜਾ ਰਿਹਾ। ਉਹ ਪਰ ਉਸ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਸਾਡੇ ਕੋਲ ਹੁਣ ਫੋਰਕਾਸਟ ਆਈ ਹੈ ਕਿ ਹਲੇ ਅੜਤਾਲੀ ਘੰਟੇ ਸਾਡੇ ਕੋਲ ਹੀਟ ਵੇਵ ਜਿਹੜੀ ਆ ਉਹਦਾ ਅਸਰ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਜਿਵੇਂ ਅਠਾਈ, ਉਨੱਤੀ, ਤੀਹ ਨੂੰ ਪ੍ਰੀ ਮੌਨਸੂਨ ਸ਼ਾਵਰਸ ਨੇ, ਉਹਦੇ ਵਿੱਚ ਵੀ ਕਾਫੀ ਅੱਛੀ ਬਾਰਿਸ਼ ਹੋਣ ਦੀ ਸੰਭਾਵਨਾ ਹੈ।
ਜੀ
ਜਿਸ ਤਰ੍ਹਾਂ ਕਿ ਕਿਹਾ ਜਾ ਰਿਹਾ ਕਿ ਮੋਡਰੇਟ ਟੂ ਹੈਵੀ ਰੇਨਫਾਲ ਹੋ ਸਕਦੀ ਹੈ ਪੰਜਾਬ ਦੇ ਵਿੱਚ, ਜਿਹਦੇ ਨਾਲ ਕਿ ਸਾਨੂੰ ਕਾਫੀ ਹੱਦ ਤੱਕ ਜਿਹੜੀ ਹੈ ਉਹ ਗਰਮੀ ਤੋਂ ਨਿਜਾਤ ਮਿਲੇਗੀ, ਕਿਉਂਕਿ ਹੁਣ ਜਿਹੜਾ ਟੈਂਪਰੇਚਰ ਚੱਲ ਰਿਹਾ ਉਹ ਫਿਰ ਕਾਫੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ, ਜਿਹਦੇ ਨਾਲ ਕਿ ਦੇਖ ਰਹੇ ਹਾਂ ਕਿ ਇਵੈਪੋਰੇਸ਼ਨ ਵੀ ਸਾਡੇ ਕੋਲ ਪਿੱਛੇ ਜੇ ਚੌਦਾਂ ਮਿਲੀਮੀਟਰ ਤੱਕ ਜਿਹੜੀ ਡੇਲੀ ਇਵੈਪੋਰੇਸ਼ਨ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਇੱਕ ਰਿਕਾਰਡ ਹੈਗਾ ਕਿ ਇੰਨੀ ਜ਼ਿਆਦਾ ਗਰਮੀ ਹੈਗੀ ਹੈ ਕਿ ਜਿਹਦੇ ਨਾਲ ਕਿ ਇੰਨਾ ਜ਼ਿਆਦਾ ਪਾਣੀ ਉੱਡ ਰਿਹਾ।
ਜੀ ਜੀ ਜੀ
ਸੋ ਝੋਨੇ ਦਾ ਸੀਜ਼ਨ ਚੱਲ ਰਿਹਾ, ਉੱਧਰੋਂ ਨਰਮੇ ਦਾ ਸੀਜ਼ਨ ਚੱਲ ਰਿਹਾ, ਸੋ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ।
ਜੀ ਜੀ
ਸੋ ਅਗਰ ਇਹ ਬਾਰਿਸ਼ ਹੋ ਜਾਂਦੀ ਹੈ ਤਾਂ ਇਹ ਸਾਡੀਆਂ ਫਸਲਾਂ ਲਈ ਕਾਫੀ ਲਾਹੇਵੰਦ ਹੋਏਗੀ।
ਹੂੰ ਜਿਵੇਂ ਤੁਸੀਂ ਦੱਸ ਰਹੇ ਹੋ ਭਾਰੀ ਬਾਰਿਸ਼ ਕਿਹੜੇ ਕਿਹੜੇ ਦਿਨਾਂ ਦੇ ਵਿੱਚ ਪੈਣੀ ਹੈ ਤੇ ਕਿਹੜੀ ਕਿਹੜੀ ਤਰੀਕ ਨੂੰ?
ਦੇਖੋ, ਜਿਸ ਤਰ੍ਹਾਂ ਹੁਣ ਫੋਰਕਾਸਟ ਹੈਗੀ ਹੈ ਕਿ ਅੱਜ ਵੀ ਥੋੜ੍ਹੀ ਜਿਹੀ ਜਿਹੜੀ ਸਾਡੇ ਕੋਲ ਨਾਓਕਾਸਟ ਆਈ ਹੈ, ਉਹਦੇ ਮੱਦੇਨਜ਼ਰ ਜਿਹੜੇ ਆਪਣੇ ਕਹਿ ਸਕਦੇ ਹਾਂ ਕਿ ਥੋੜ੍ਹੇ ਪਟਿਆਲਾ, ਸੰਗਰੂਰ ਵਾਲਾ ਏਰੀਆ ਹੈ, ਉੱਥੇ ਸ਼ਾਮ ਨੂੰ ਵੀ ਅੱਜ ਤੇਜ਼ ਹਵਾਵਾਂ ਚੱਲ ਸਕਦੀਆਂ ਨੇ।
ਜੀ ਜੀ ਜੀ
ਅਤੇ ਬਾਕੀ ਆਉਣ ਵਾਲੇ ਹਲੇ ਜਿਸ ਤਰ੍ਹਾਂ ਕਿ ਦੋ ਕੁ ਦਿਨ, ਜਿਵੇਂ ਆਪਾਂ ਕਹਿ ਸਕਦੇ ਹਾਂ ਅੜਤਾਲੀ ਘੰਟੇ ਥੋੜ੍ਹੀ ਜਿਹੀ ਹੀਟ ਵੇਵ ਦਾ ਇਫੈਕਟ ਰਹੇਗਾ।
ਜੀ ਜੀ
ਉਸ ਤੋਂ ਬਾਅਦ ਉਨੱਤੀ, ਤੀਹ ਨੂੰ ਜ਼ਿਆਦਾ ਜਿਹੜੀ ਸੰਭਾਵਨਾ ਹੈਗੀ ਹੈ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਬਾਰਿਸ਼ ਹੋ ਸਕਦੀ ਹੈ ਔਰ ਅੱਛੀ ਬਾਰਿਸ਼ ਹੋਣ ਦੀ ਉਮੀਦ ਹੈਗੀ ਹੈ, ਕਿਉਂਕਿ ਜਿਸ ਤਰ੍ਹਾਂ ਕਿ ਸਿਸਟਮ ਬਣ ਰਿਹਾ ਹੈ ਔਰ ਮੌਨਸੂਨ ਦੀ ਪ੍ਰੋਗਰੈਸ ਹੋ ਰਹੀ ਹੈ, ਤਾਂ ਉਮੀਦ ਕਰਦੇ ਹਾਂ ਕਿ ਅੱਛੀ ਬਾਰਿਸ਼ ਹੋਏਗੀ ਔਰ ਉਹ ਸਾਰਿਆਂ ਲਈ ਰਾਹਤ ਲੈ ਕੇ ਆਏਗੀ।
ਕੋਈ ਅਲਰਟ ਜਾਂ ਕੋਈ ਰਿਕਾਰਡ ਵੀ ਦਰਜ ਕੀਤਾ ਗਿਆ ਜੀ?
ਦੇਖੋ, ਅਲਰਟ ਵਗੈਰਾ ਤਾਂ ਹਾਲੇ ਕੋਈ ਨਹੀਂ ਹੈਗਾ, ਕਿਉਂਕਿ ਇੰਨੀ ਜ਼ਿਆਦਾ ਮਤਲਬ ਲਗਾਤਾਰ ਬਾਰਿਸ਼ ਹੋਏ ਜਾਂ ਬਹੁਤ ਜ਼ਿਆਦਾ ਹੈਵੀ ਹੋਵੇ ਫਿਰ ਹੀ ਆਪਾਂ ਅਲਰਟ ਕਹਿ ਸਕਦੇ ਹਾਂ।
ਹੂੰ ਜੀ ਜੀ
ਬਟ ਇਹ ਹੈ ਕਿ ਮਤਲਬ ਜਿਸ ਤਰ੍ਹਾਂ ਦੋ ਕੁ ਦਿਨ ਦੀ ਫੋਰਕਾਸਟ ਹੈਗੀ ਹੈ, ਉਸ ਤੋਂ ਬਾਅਦ ਫਿਰ ਮੌਨਸੂਨ ਜਦੋਂ ਇੱਕ ਵਾਰੀ ਸੈਟਅਪ ਹੋ ਜਾਏਗਾ, ਫਿਰ ਦੁਬਾਰਾ ਸਾਡੇ ਕੋਲ ਜਿਹੜੀ ਫੋਰਕਾਸਟ ਆਏਗੀ ਉਹਦੇ ਹਿਸਾਬ ਨਾਲ ਅਸੀਂ ਮਤਲਬ ਦੱਸ ਸਕਦੇ ਹਾਂ ਕਿ ਕਿਸ ਤਰ੍ਹਾਂ ਦੀ ਬਾਰਿਸ਼ ਰਹੇਗੀ ਅੱਗੋਂ ਆਉਣ ਵਾਲੇ ਮੌਨਸੂਨ ਸੀਜ਼ਨ ਦੇ ਵਿੱਚ।
ਹੂੰ
ਪਰ ਫਿਰ ਵੀ ਹਾਲੇ ਤੱਕ ਤਾਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਬਟ ਇਹ ਹੈਗਾ ਕਿ ਵੀ ਅੱਛੀ ਜਿਹੜੀ ਬਾਰਿਸ਼ ਹੈ ਉਹਦੀ ਹੋਣ ਦੀ ਸੰਭਾਵਨਾ ਹੈਗੀ ਹੈ।
ਜੀ। ਤੇ ਜਿਵੇਂ ਗਰਮੀ ਤੋਂ ਲੋਕਾਂ ਨੂੰ ਫਿਰ ਤੋਂ ਰਾਹਤ ਮਿਲ ਰਹੀ ਹੈ, ਕੀ ਸੁਨੇਹਾ ਕੀ ਹੈ ਤੁਹਾਡਾ?
ਹਾਂ, ਦੇਖੋ, ਜਿਸ ਤਰ੍ਹਾਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਹੁਣ ਬਾਰਿਸ਼ ਹੋਏਗੀ ਇਹਦੇ ਨਾਲ ਆਪਾਂ ਜਿਵੇਂ ਕਿ ਪੌਦੇ ਲਗਾ ਸਕਦੇ ਹਾਂ, ਕਿਉਂਕਿ ਜਿਹੜਾ ਅੱਗੋਂ ਮੌਨਸੂਨ ਸੀਜ਼ਨ ਆ ਰਿਹਾ ਉਹਦੇ ਵਿੱਚ ਬਾਰਿਸ਼ ਹੁੰਦੀ ਹੈ ਲਗਾਤਾਰ, ਜਿਸ ਤਰ੍ਹਾਂ ਬਾਰਿਸ਼ ਹੁੰਦੀ ਹੈ ਤਾਂ ਸਾਨੂੰ ਪਾਣੀ ਦੇਣ ਦੀ ਲੋੜ ਨਹੀਂ ਪੈਂਦੀ। ਜੇ ਹੁਣ ਆਪਾਂ ਪੌਦੇ ਲਾਏ ਹੋਣਗੇ, ਜਿਹੜੇ ਦਰਖਤ ਲਾਏ ਹੋਣਗੇ, ਉਹਨਾਂ ਨੂੰ ਪਾਣੀ ਜਿਹੜਾ ਉਹ ਮੌਨਸੂਨ ਦੀ ਬਾਰਿਸ਼ ਨਾਲ ਮਿਲ ਜਾਏਗਾ ਅਤੇ ਉਹ ਜਿਹੜਾ ਮਤਲਬ ਪੌਦਾ ਆ ਉਹ ਉਹਦੀ ਗਰੋਥ ਹੋ ਜਾਏਗੀ ਅੱਛੀ। ਸੋ ਉਹ ਲੋਕਾਂ ਨੂੰ ਇਹੀ ਅਪੀਲ ਹੈਗਾ ਕਿ ਜਿਹੜਾ ਇਹ ਮੌਨਸੂਨ ਆ ਰਹੀ ਹੈ ਉਹਦਾ ਫਾਇਦਾ ਉਠਾਇਆ ਜਾਵੇ ਅਤੇ ਜਿੰਨੇ ਵੱਧ ਤੋਂ ਵੱਧ ਦਰਖਤ ਲਾਈ ਜਾਣ ਤਾਂ ਕਿ ਜਿਹੜੀ ਆਪਣੀ ਵੱਧ ਰਹੀ ਤਪਸ਼ ਹੈ ਉਹਨੂੰ ਥੋੜ੍ਹੀ ਜਿਹੀ ਠੱਲ ਪੈ ਸਕੇ।
ਬਿਲਕੁਲ, ਇਹ ਸਨ ਮੌਸਮ ਵਿਗਿਆਨੀ ਜਿਨ੍ਹਾਂ ਨੇ ਕਿਹਾ ਕਿ ਅਠਾਈ, ਉਨੱਤੀ, ਤੀਹ ਤਰੀਕ ਨੂੰ ਜਿਹੜਾ ਲੋਕਾਂ ਨੂੰ ਮੌਸਮ ਤੋਂ ਰਾਹਤ ਮਿਲੇਗੀ ਅਤੇ ਭਾਰੀ ਬਰਸਾਤ ਹੋਵੇਗੀ। ਲੁਧਿਆਣਾ ਤੋਂ Surinder Soni, hot news India.